ਬਠਿੰਡਾ ਨੂੰ ਜੇ ਮੇਲਿਆਂ ਦਾ ਸ਼ਹਿਰ ਕੀਤਾ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਲਗਾਤਾਰ ਜਿਹੜੇ ਇੱਥੇ ਮੇਲੇ ਲੱਗ ਰਹੇ ਹੈਗੇ। ਅ, ਪਿਛਲੇ ਦਿਨੇ ਵੀ ਜਿਹੜਾ ਪਾਵਰ ਹਾਊਸ ਤੇ ਮੇਲਾ ਲੱਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਰੋਜ਼ ਗਾਰਡਨ ਕੋਲੇ ਵੀ ਇੱਕ ਮੇਲਾ ਲੱਗੇਗਾ, ਪਰ ਇਹ ਨਿੱਜੀ ਮੇਲੇ ਹੈਗੇ। ਤੇ ਜੇ ਦੱਸ ਦਈਏ ਕਿ ਬਠਿੰਡਾ ਦੇ ਜਿਹੜਾ ਬੀਬੇ ਵਾਲਾ ਰੋਡ ਤੇ ਐਲ ਆਈ ਸੀ ਦੇ ਸਾਹਮਣੇ, ਜਿੱਥੇ ਕਿ ਪੁਰਾਣਾ ਢਿੱਲੋਂ ਪੈਲਸ ਹੁੰਦਾ ਸੀਗਾ, ਉਸ ਜਗ੍ਹਾ 'ਚ ਇੱਕ ਜਿਹੜਾ ਕੇਂਦਰ ਸਰਕਾਰ ਦੀ ਮਦਦ ਨਾਲ ਮੇਲਾ ਲੱਗੇਗਾ। ਦੱਸ ਦਈਏ ਕਿ ਇਸ ਮੇਲੇ ਵਿੱਚ ਜਿਹੜਾ ਵੱਖ-ਵੱਖ ਸੂਬਿਆਂ ਤੋਂ ਜਿਹੜੇ ਇੱਥੇ ਕ- ਕਾਰੀਗਰ ਆਉਂਦੇ ਹੈਗੇ, ਉਹਨਾਂ ਵੱਲੋਂ ਜਿਹੜੇ ਆਪਣੇ ਹੱਥ ਦੇ ਬਣਾਏ ਹੋਏ ਅ, ਹਰ ਇੱਕ ਸਮਾਨ, ਜਿਵੇਂ ਕਿ ਅ, ਕੱਪੜਾ ਹੈਗਾ ਜਾਂ ਕੋਈ ਅ, ਜੇ ਦਿਖਾ ਦਈਏ ਤਾਂ ਇਹ ਕੱਪੜੇ ਜਿਹੜੇ ਜਾਂ ਅ, ਜਿਵੇਂ ਵਿਛਾਉਣ ਵਾਲੇ ਹੈਗੇ ਜਾਂ ਦਰੀਆਂ ਹੈਗੀਆਂ ਜਿਸ ਤਰ੍ਹਾਂ ਹੁੰਦੀਆਂ ਹੈਗੀਆਂ ਜਾਂ ਅ, ਇਹ ਦਰੀ ਟਾਈਪ ਹੈਗਾ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਵੀ ਬਹੁਤ ਹੀ ਵਧੀਆ ਕਮਾਲ ਦੇ ਜਿਹੜੇ ਇੱਥੇ ਪ੍ਰੋਡਕਟ ਆਉਂਦੇ ਹੈਗੇ, ਹਰ ਇੱਕ ਚੀਜ਼ ਦੇ ਮਤਲਬ ਕਿ ਹੱਥੀਂ ਜਿਹੜਾ ਬਣਾਏ ਹੈਗੇ। ਜੇ ਇੱਧਰ ਹੱਥੀਂ ਕਲਾਕਿਰਤਾਂ ਵੀ ਬ- ਬਣ ਰਹੀਆਂ ਹੈਗੀਆਂ ਤੇ ਦਿਖਾ ਦਈਏ ਤਾਂ ਬਹੁਤ ਹੀ ਕਮਾਲ ਦੀ ਚੀਜ਼ ਹੈਗੀ ਜਿਹੜੀ ਹੱਥੀਂ ਤਿਆਰ ਕੀਤੀ ਜਾਂਦੀ ਹੈਗੀ। ਤੇ ਇਸ ਤਰ੍ਹਾਂ ਜਿਹੜੇ ਕ- ਵੱਖ-ਵੱਖ ਸੂਬਿਆਂ ਤੋਂ ਇਹ ਅ, ਕ- ਕਾਰੀਗਰ ਆਉਂਦੇ ਹੈਗੇ, ਉਹ ਆਪਣੇ ਹੱਥੀਂ ਜਿਹੜਾ ਸਮਾਨ ਬਣਾਇਆ ਹੁੰਦਾ ਉਹ ਲੈ ਕੇ ਇੱਥੇ ਪਹੁੰਚਦੇ ਹੈਗੇ, ਤੇ ਜਿਹੜਾ ਕਿ ਤਾਂ ਜੋ ਨਾਲੇ ਤਾਂ ਇਹਨਾਂ ਦਾ ਜਿਹੜਾ ਕਿ ਸਮਾਨ ਹੈਗਾ ਉਹ ਵਿਕ ਸਕੇ, ਕਿਉਂਕਿ ਇਹਦੇ ਵਿੱਚ ਜਿਹੜੇ ਵਿਚੋਲਗੀ ਹੈਗੀ, ਵਿਚੋਲਗੀ ਖਤਮ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਕਿਉਂਕਿ ਜਿਹੜੇ ਕਾਰੀਗਰ ਹੁੰਦੇ ਹੈਗੇ ਉਹ ਹੱਥੀਂ ਸਮਾਨ ਬਣਾਉਂਦੇ ਆ ਤੇ ਜਿਹੜੇ ਦੁਕਾਨਦਾਰ ਜਾਂ ਸਟੋਰਾਂ ਵਾਲੇ ਹੁੰਦੇ ਹੈਗੇ ਉਹ ਬਹੁਤ ਸਸਤਾ ਸਮਾਨ ਖਰੀਦ ਲੈਂਦੇ ਆ ਤੇ ਮੁੜ ਕੇ ਇਹ ਗਾਹਕਾਂ ਨੂੰ ਬਹੁਤ ਮਹਿੰਗਾ ਸਮਾਨ ਵੇਚਦੇ ਹੈਗੇ। ਪਰ ਇਹਨਾਂ ਵੱਲੋਂ ਜਿਹੜੇ ਡਾਇਰੈਕਟ ਇੱਥੇ ਸੇਲ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜਾ ਇਹਨਾਂ ਲਈ ਇਹ ਸਹੂਲਤ ਦਿੱਤੀ ਗਈ ਹੈ ਕਿ ਉਹ ਆਪਣਾ ਸਮਾਨ ਜਾ ਕੇ ਇੱਥੇ ਵੇਚ ਸਕਦੇ ਹੈਗੇ। ਇਹਨਾਂ ਲਈ ਜਿਹੜਾ ਅ, ਸਹੂਲਤਾਂ ਵੀ ਸਾਰੀਆਂ ਦਿੱਤੀਆਂ ਜਾਂਦੀਆਂ ਹੈਗੀਆਂ ਤੇ ਜਿਹੜਾ ਵਿਚੋਲਗੀ ਦਾ ਹੁੰਦਾ ਗਾ, ਕ- ਜੇ ਕਹਿ ਦਈਏ ਵਿਚਾਲੜਾ, ਉਹ ਵੀ ਇਹ ਤੇ ਖਤਮ ਹੋ ਜਾਂਦਾ ਤੇ ਇਹ ਕਾਰੀਗਰ ਨੂੰ ਜਿਹੜਾ ਪ੍ਰੋਫਿਟ ਹੁੰਦਾ ਹੈਗਾ, ਕਿਉਂਕਿ ਭਾਵੇਂ ਦੁਕਾਨਾਂ ਨਾਲੋਂ ਜਾਂ ਸ਼ੋਰੂਮਾਂ ਨਾਲੋਂ ਭਾਵੇਂ ਘੱਟ ਰੇਟ ਤੇ ਵੇਚਿਆ ਜਾਵੇ ਤਾਂ ਵੀ ਕਾਰੀਗਰ ਨੂੰ ਇਹਦੇ ਨਾਲ ਅ, ਵੱਧ ਪ੍ਰੋਫਿਟ ਹੋ ਸਕਦਾ ਹੈਗਾ, ਵੱਧ ਲਾਭ ਹੋ ਸਕਦਾ ਹੈਗਾ। ਅ, ਸਾਡੇ ਨਾਲ ਵੀਰ ਜੀ ਵੀ ਜੁੜੇ ਹੈਗੇ ਜਿਹੜੇ ਕਿ ਇਸ ਦੇ ਅੱਗੇ ਆਪਾਂ ਗੱਲ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਸ਼ਵ ਹੈ, ਮੈਂ ਹੈਂਡੀਕੈਪ ਪ੍ਰਮੋਸ਼ਨ ਆਫੀਸਰ ਹਾਂ ਐਂਡ EMPLOYEE ਹਾਂ ਸਰ ਸੈਂਟਰ ਗਵਰਨਮੈਂਟ ਦਾ। ਇਹ ਗਾਂਧੀ ਸ਼ਿਲਪ ਬਾਜ਼ਾਰ Ministry of Tex Office of Development Commissioner, Ministry of Textile, Government India ਦੁਆਰਾ ਸਪਾਂਸਰਡ ਹੈ। ਮੈਂ ਐਚਐਸਸੀ ਹੁਸ਼ਿਆਰਪੁਰ ਤੋਂ ਅ, ਮੈਂ EMPLOYEE ਹਾਂ ਸਰ, ਪ੍ਰਮੋਸ਼ਨ ਆਫੀਸਰ।
ਜਿਵੇਂ ਆਮ ਮੇਲੇ ਲੱਗਦੇ ਹੈਗੇ, ਉਹਨਾਂ 'ਚ ਬਹੁਤ ਹੋਰ ਕੁਝ ਹੁੰਦਾ, ਇਹ ਮੇਲਾ ਕੀ ਹੈਗਾ, ਕੀ ਚੀਜ਼ ਇਹਦੇ 'ਚ ਅ, ਕਿਸ ਤਰ੍ਹਾਂ ਦਾ?
ਸਰ, ਇਹ ਇੱਕ ਮਾਰਕੀਟਿੰਗ ਇਵੈਂਟ ਹੈ ਜੋ ਕਿ ਜੋ ਸਿਰਫ ਹੱਥ ਐਕਸਕਲੂਸਿਵਲੀ ਹੱਥ ਸ਼ਿਲਪੀਆਂ ਵਾਸਤੇ ਇਹ ਬਣਾਇਆ ਗਿਆ ਹੈ। ਇੱਕ ਪਲੇਟਫਾਰਮ ਬਣਾਇਆ ਗਿਆ ਹੈ, ਜੋ ਵੀ ਆਪਦੇ ਹੱਥ ਦੇ ਕਾਰੀਗਰ ਹੈ ਉਹ ਆਪਦਾ ਸਮਾਨ ਇੱਥੇ ਆ ਕੇ ਅ, ਲੋਕਾਂ ਨੂੰ ਸਿੱਧਾ ਡਾਇਰੈਕਟ ਇੰਟਰੈਕਟ ਕਰਦੇ। ਹੁੰਦਾ ਕੀ ਹੈ ਸਰ, ਵੱਡੇ ਵੱਡੇ ਸ਼ੋਰੂਮ ਤੁਸੀਂ ਦੇਖੇ ਹੋਵੋਗੇ, ਜਿਹੜੀ ਆਈਟਮਸ ਹੁੰਦੀ ਹੈ, ਹਸਤ ਸ਼ਿਲਪ ਦੀ ਆਈਟਮ ਹੁੰਦੀ ਹੈ, ਉਹ ਬਹੁਤ ਹੀ ਮਹਿੰਗੇ ਰੇਟਾਂ ਵਿੱਚ ਵੇਚੀ ਜਾਂਦੀ ਹੈ। ਉਹ ਖੁਦ ਤਾਂ ਬਣਾਉਂਦੇ ਨਹੀਂ, ਉਹ ਇੰਨਾ ਹੀ ਕਾਰੀਗਰਾਂ ਤੋਂ ਸਮਾਨ ਲੈਂਦੇ ਆ, ਉਹ ਉੱਥੇ ਬਾਹਰ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਹੈਗੇ। ਇਹਨਾਂ ਦਾ ਸਰ ਕੀ ਹੁੰਦਾ, ਜਿਹੜਾ profit of margin of profit, ਉਹ ਉੱਥੇ ਹੀ ਖਤਮ ਹੋ ਜਾਂਦਾ ਹੈਗਾ, ਕਿਉਂਕਿ ਸਰ ਇੰਨੇ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਹੁੰਦੇ ਤੇ ਇਹਨਾਂ ਨੂੰ ਤਾਂ ਬਸ ਇੰਨਾ ਪੈਸਾ ਇੰਨਾ ਮਿਲ ਜੇ ਬਹੁਤ ਹੈ। ਉਸ ਚੀਜ਼ ਨੂੰ ਸਰ ਖਤਮ ਕਰਨ ਲਈ, ਉਸ ਚੀਜ਼ ਨੂੰ ਪੂਰਾ ਦਬਾਉਣ ਲਈ ਸਰ ਗਵਰਨਮੈਂਟ ਆਫ ਇੰਡੀਆ ਨੇ, ਮਿਨਿਸਟਰੀ ਆਫ ਟੈਕਸਟਾਈਲ ਨੇ ਇਹ ਇੱਕ ਮਾਰਕੀਟਿੰਗ ਇਵੈਂਟ ਦੀ ਸਕੀਮਸ ਵਿੱਚ ਇਹ ਨਇਆ ਨਇਆ ਕੀਤਾ ਹੈ, ਜਿਸ ਵਿੱਚ ਜਿੰਨੇ ਵੀ ਕਾਰੀਗਰ ਹੋਣਗੇ ਉਹ ਆਉਣਗੇ, ਆਪਣਾ ਜੋ ਸਮਾਨ ਹੈ, ਆਪਣਾ ਜੋ ਸ਼ਿਲਪ ਹੈ, ਉਹ ਉਹਦੀ ਪ੍ਰਦਰਸ਼ਨੀ ਕਰਨਗੇ ਤੇ ਡਾਇਰੈਕਟ ਆਰਟੀ ਜੋ ਕੰਜ਼ਿਊਮਰਸ ਹੈ, ਜੋ ਵੀ ਲੋਕਲ ਵਿਜ਼ਟਰਸ, ਉਹਨਾਂ ਨੂੰ ਵੇਚ ਸਕਣਗੇ ਸਰ।
ਜਿਹੜੇ ਕਾਰੀ ਕਾਰੀਗਰ ਹੈਗੇ ਇਹ ਹੱਥੀਂ ਆਪਦਾ ਕ- ਸਮਾਨ ਬਣਾਉਂਦੇ, ਇਹ ਕਿੱਥੋਂ ਕਿੱਥੋਂ ਆ ਰਹੇ ਹੈਗੇ ਕਿ ਕਿਹੜੇ ਸੂਬੇ ਤੋਂ ਹੈ?
ਸਰ ਫਿਰ ਦਸ ਬਾਰਾਂ ਸੂਬੇ, ਕਸ਼ਮੀਰ ਤੋਂ ਹੈ, ਗੁਜਰਾਤ ਤੋਂ ਹੈ, ਰਾਜਸਥਾਨ ਤੋਂ ਹੈ, ਬੰਗਾਲ ਤੋਂ ਹੈ, ਹਰਿਆਣਾ ਤੋਂ ਹੈ, ਹਰ ਈਵਨ ਆਪਣੇ ਪੰਜਾਬ ਦੇ ਵੀ ਇੱਥੇ ਲੋਕਲ ਵੀ ਆਰਟੀਜ਼ਨ ਹੈ ਸਾਡੇ ਕੋਲ ਜੋ ਇੱਥੇ ਆਪਣਾ ਪ੍ਰਦਰਸ਼ਨ ਕਰਨ ਆ ਰਹੇ ਨੇ।
ਇਹ ਜਿਹੜੇ ਮੇਲਾ ਲੱਗ ਰਿਹਾ ਹੈਗਾ, ਜਿਵੇਂ ਗਾਂਧੀ ਸ਼ਿਲਪ ਬਾਜ਼ਾਰ ਲੱਗਿਆ ਹੈਗਾ, ਇਹ ਪਹਿਲਾਂ ਵੀ ਬਠਿੰਡੇ 'ਚ ਲੱਗਿਆ ਕਿ ਪੰਜਾਬ 'ਚ ਕਿੰਨੇ ਕੁ ਲੱਗ ਰਹੇ?
ਸਰ ਪੰਜਾਬ ਵਿੱਚ ਤਾਂ ਲੱਗਦਾ ਹੈ ਰਹਿੰਦਾ ਹੈ, ਜਿਵੇਂ ਲੁਧਿਆਣੇ ਲੱਗ ਗਿਆ, ਅੰਮ੍ਰਿਤਸਰ ਲੱਗ ਗਿਆ, ਇਹਨਾਂ ਦੇ ਲੱਗਦਾ ਰਹਿੰਦਾ ਹੈ, ਲੇਕਿਨ ਫਸਟ ਟਾਈਮ ਫਸਟ ਟਾਈਮ ਬਠਿੰਡਾ ਵਿੱਚ ਲੱਗਿਆ, ਜੋ ਕਿ ਸਿੱਧਾ ਆਫਿਸ ਦੁਆਰਾ ਹੀ ਇਹ ਆਰਗੇਨਾਈਜ਼ ਕਰ ਰਿਹਾ ਹੈ। ਲੇਕਿਨ ਨਹੀਂ ਤਾਂ ਪਹਿਲਾਂ ਕੋਈ ਐਨ ਜੀ ਓਜ਼ ਵਗੈਰਾ ਆਰਗੇਨਾਈਜ਼ ਕਰਦੇ ਹੈ। ਫਸਟ ਟਾਈਮ ਇਹ ਆਫਿਸ ਐਚ ਐਸ ਸੀ ਹੁਸ਼ਿਆਰਪੁਰ ਨੂੰ ਇਹ ਸੈਂਕਸ਼ਨ ਮਿਲ ਕੇ ਆਪਾਂ ਆਰਗੇਨਾਈਜ਼ ਕਰ ਰਹੇ ਹਾਂ ਸਰ ਇਹ।
ਜੇ ਜਿਹੜੇ ਕਿ ਆਪਣੇ ਪੰਜਾਬ ਦੇ ਜਾਂ ਇੱਥੇ ਲੋਕਲ ਹੈਗੇ, ਉਹ ਉਦਮੀ ਹੈਗੇ, ਜੇ ਉਹ ਵੀ ਆਪਣਾ ਹਿੱਸਾ ਲੈਣਾ ਚਾਹੁੰਦੇ, ਕੋਈ ਸਟਾਲ ਲਾਉਣੀ ਚਾਹੁੰਦੇ, ਉਹ ਕਿਸ ਤਰ੍ਹਾਂ ਤੁਹਾਡੇ ਨਾਲ ਕ- ਗੱਲਬਾਤ ਕਰ ਸਕਦੇ?
ਸਰ ਇਹ ਪ੍ਰੋਪਰ ਆਲ ਓਵਰ ਇੰਡੀਆ ਦਾ ਪ੍ਰੋਗਰਾਮ ਹੁੰਦਾ ਸਰ। ਇਸ ਵਿੱਚ ਸਰ ਕੀ ਹੁੰਦਾ ਹੈਗਾ, ਹਰੇਕ ਰੀਜਨ, ਸਾਡੇ ਟੋਟਲ ਛੇ ਰੀਜਨ ਹੈ ਸਾਡੇ ਆਫਿਸ ਦੇ ਅੰਡਰ, ਜਿਹਦੇ ਵਿੱਚ ਐਨ ਆਰ ਹੈ, ਨਾਰਦਰਨ ਰੀਜਨ ਆਫਿਸ ਆ ਦਿੱਲੀ ਹੈ, ਉਹ ਉੱਥੇ ਆਨਲਾਈਨ ਅਪਲਾਈ ਕਰ ਸਕਦੇ ਸਾਰਾ ਕੁਛ ਇਹ। ਜਿਨ੍ਹਾਂ ਨੇ ਵੀ ਕੋਈ ਇੰਟਰਸਟਡ ਹੋ, ਉਹ ਆਪਣਾ ਅਪਲਾਈ ਕਰਕੇ ਉਹਨਾਂ ਨੂੰ ਜੋ ਵੀ ਅਲੋਟ ਹੋ ਜਾਂਦਾ, ਅਲੋਟਮੈਂਟ ਹੋਣ ਤੋਂ ਬਾਅਦ ਇਹ ਇੱਥੇ ਆ ਸਕਦੇ ਹੈਗੇ।
ਜਿਵੇਂ ਮਹਿਲਾਵਾਂ ਹੈਗੀਆਂ, ਉਹ ਉੱਥੇ ਕੰਮ ਕਰਦੀਆਂ ਹੈਗੀਆਂ, ਕੋਈ ਕੱਪੜੇ ਦਾ ਵੀ ਕਰਦੀਆਂ, ਕੋਈ ਹੋਰ ਸਮਾਨ ਬਣਾਉਣ ਦਾ ਵੀ ਕਰਦੀਆਂ, ਉਹ ਵੀ ਸਾਰੇ ਆਪਣਾ ਹਿੱਸਾ ਲੈ ਸਕਦੇ?
ਬਿਲਕੁਲ ਸਰ, ਇਹ ਪ੍ਰੋਗਰਾਮ ਹੀ ਇਹਨਾਂ ਲਈ ਹੈ, ਕਿਉਂਕਿ ਹੁੰਦਾ ਕੀ ਹੈ ਸਰ, ਮੋਸਟਲੀ ਤੁਸੀਂ ਦੇਖੋਗੇ ਕਈ ਮਹਿਲਾਵਾਂ, ਮੇਰੀ ਭੈਣਾਂ ਆਪਦੇ ਹੱਥ ਦੀ ਕਾਰੀਗਰੀ ਘਰ ਵਿੱਚ ਹੀ ਰੱਖ ਕੇ ਖਤਮ ਹੋ ਜਾਂਦੀ ਹੈ ਉਹਨਾਂ ਦਾ, ਉਹ ਬਾਹਰ ਕਿਤੇ ਆ ਨਹੀਂ ਸਕਦੇ। ਹੁਣ ਤੁਸੀਂ ਅਗਰ ਤੁਸੀਂ ਪੂਰਾ ਐਕਸਪਲੋਰ ਕਰੋਗੇ, ਦੇਖੋਗੇ ਗੁਜਰਾਤ ਤੋਂ, ਮੱਧ ਪ੍ਰਦੇਸ਼ ਤੋਂ ਮਹਿਲ ਕਈ ਮਹਿਲਾਵਾਂ ਆਈਆਂ, ਉਹ ਆਪਦਾ ਕਾਰੀਗਰੀ ਇੱਥੇ ਪ੍ਰਦਰਸ਼ਨ ਕਰ ਰਹੀ ਹੈ, ਲੋਕ ਇੱਥੇ ਪਸੰਦ ਵੀ ਕਰ ਰਹੇ ਲੋਕ ਉਹਨਾਂ ਨੂੰ, ਤੇ ਉਹ ਇੱਥੇ ਆ ਕੇ ਸਮਾਨ ਵੇਚਦੇ। ਉਵੇਂ ਹੀ ਆਪਣੇ ਪੰਜਾਬ ਦੀ ਜਿਵੇਂ ਕਢਾਈ ਬੁਣਾਈ ਜਿਹੜੇ ਕਰਦੇ ਆ ਸਰ, ਉਹਨਾਂ ਮਹਿਲਾਵਾਂ ਵੀ ਇੱਥੇ ਪਾਰਟੀਸਪੇਟ ਕਰ ਸਕਦੀਆਂ।
ਹੁਣ ਜਿਵੇਂ ਤੁਸੀਂ ਦੱਸਿਆ ਵੀ ਇੱਥੇ ਹੁਸ਼ਿਆਰਪੁਰ ਜਾ, ਹੁਸ਼ਿਆਰਪੁਰ ਜੇ ਬਠਿੰਡੇ ਵਾਲਿਆਂ ਨੂੰ ਲਾ ਲਈਏ ਤਾਂ ਬਠਿੰਡੇ ਤੋਂ ਬਹੁਤ ਦੂਰ ਪੈ ਜਾਂਦਾ ਹੈ, ਉੱਥੇ ਜਾਣਾ ਮੁਸ਼ਕਲ ਹੈ। ਜੇ ਇੱਥੇ ਕਿਸੇ ਅਧਿਕਾਰੀ ਨਾਲ ਜਾਂ ਕਿਸੇ ਅ, ਹੋਰ ਅਫਸਰ ਨਾਲ ਗੱਲਬਾਤ ਕੀਤੀ ਜਾ ਸਕਦੀ?
ਸਰ ਬਿਲਕੁਲ ਠੀਕ ਹੈ, ਵੈਸੇ ਤਾਂ ਸਾਨੂੰ ਕਦੇ ਵੀ ਬੁਲਾ ਸਕਦੇ ਸੀ, ਉਦੋਂ ਵੀ ਆ ਜਾਵਾਂਗੇ, ਐਂਡ ਆਨਲਾਈਨ ਸਿਸਟਮ ਅਸੀਂ ਜ਼ਿਆਦਾ ਕਰ ਰੱਖਿਆ, ਪਰ ਅਗਰ ਸਟੇਟ ਅਥਾਰਟੀ ਕੋਈ ਅਗਰ ਇਨੀਸ਼ੀਏਟਿਵ ਲਵੇ ਤਾਂ ਵੈਸੇ ਤਾਂ ਸਰ ਦੇਖੋ, ਜਿਹੜਾ ਵੀ ਇਹ ਪ੍ਰੋਗਰਾਮ ਹੋਇਆ ਸਟੇਟ ਅਥਾਰਟੀ ਦੀ ਹੈਲਪ ਨਾਲ ਹੀ ਹੋਇਆ। ਉਹਨਾਂ ਤੋਂ ਬਾਅਦ ਉਹਨਾਂ ਨੇ ਕਾਫੀ ਸਾਡੀ ਹੈਲਪ ਕੀਤੀ ਹੈ, ਪਰ ਜਿਵੇਂ ਅਵੇਅਰਨੈਸ ਜੇਕਰ ਸਟੇਟ ਅਥਾਰਟੀ ਵੀ ਅਗਰ ਫੈਲਾਵੇ ਹੋਰ, ਤਾਂ ਕਿਸੇ ਵੀ ਉਸ ਨੂੰ ਡੈਜ਼ਿਗਨੇਟ ਕਰਦੇ ਕਿਸੇ ਵੀ ਡਿਪਾਰਟਮੈਂਟ ਨੂੰ, ਤਾਂ ਸਿੱਧਾ ਆਰਟਿਜ਼ਨ ਉੱਥੇ ਜਾ ਸਕਦੇ, ਉੱਥੇ ਸਾਨੂੰ ਕੰਟੈਕਟ ਕਰ ਸਕਦੇ ਆ।
ਜਿਵੇਂ ਪਹਿਲਾਂ ਹੋਰ ਵੀ ਮੇਲੇ ਲੱਗੇ, ਨਿੱਜੀ ਮੇਲੇ ਵੀ ਲੱਗ ਰਹੇ ਆ, ਪ੍ਰਾਈਵੇਟ ਜੇ ਦੇਖ ਲਈਏ ਤਾਂ ਬਹੁਤ ਜ਼ਿਆਦਾ ਐਡ ਹੁੰਦੇ ਆ, ਬਹੁਤ ਜ਼ਿਆਦਾ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਆਹ ਮੇਲਾ ਲੱਗ ਰਿਹਾ ਤੇ ਜਾਂ ਆਹ ਮੇਲਾ ਲੱਗਿਆ ਇਸ ਤਰ੍ਹਾਂ ਦਾ। ਪਰ ਇਹ ਮੇਲੇ ਬਾਰੇ ਕਿਸੇ ਨੂੰ ਹਜੇ ਤੱਕ ਜਾਣਕਾਰੀ ਨਹੀਂ ਸੀ, ਜਦ ਕਿ ਅਸੀਂ ਪਰਸੋਂ ਆਏ ਹਾਂ, ਸਾਨੂੰ ਵੀ ਨਹੀਂ ਪਤਾ ਸੀ ਵੀ ਇਹ ਮੇਲਾ ਕਾਹਦਾ ਲੱਗ ਰਿਹਾ, ਕੀ ਲੱਗ ਰਿਹਾ ਹੈਗਾ।
ਸਰ, ਇਹ ਇਸ ਲਈ ਫਸਟ ਟਾਈਮ ਲੱਗਿਆ, ਅਵੇਅਰਨੈਸ ਦੀ ਹੀ ਕਮੀ ਹੈ ਸਰ, ਇਹ ਕਹਾਂਗੇ। ਬਟ ਇਸ ਹੁਣ ਜਿਵੇਂ ਇਸ ਮੇਲੇ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਹੈ ਕਿ ਹੈਂਡੀਕ੍ਰਾਫਟ ਕੀ ਚੀਜ਼ ਹੈ, ਹਸਤਸ਼ਿਲਪ ਕੀ ਚੀਜ਼ ਹੈ। ਲੋਕ ਜਦੋਂ ਆ ਕੇ ਇੱਥੇ ਆਪਦਾ ਆਪਦਾ ਨਇਆ ਨਇਆ ਚੀਜ਼ ਦੇਖ ਰਹੇ ਆ, ਉਹਨਾਂ ਨੂੰ ਸਮਝ ਆ ਰਹੀ ਹੈ ਕਿ ਹਾਂ, ਇਹ ਵੀ ਕੋਈ ਆਪਦੇ ਨਵੇਂ ਸੂਬੇ ਦੀ ਕੋਈ ਨਵੀਂ ਚੀਜ਼ ਹੈ। ਇਸ ਤਰੀਕੇ ਨੂੰ ਪ੍ਰਾਚੀਨ ਜਿਹੜੀ ਮੇਨ ਕੀ ਹੈ ਸਰ, ਜਿਹੜੀ ਪਹਿਲਾਂ ਹੁੰਦੀਆਂ ਸੀਗੀਆਂ ਪ੍ਰਾਚੀਨ ਜਿਹੜੀ ਸ਼ਿਲਪਾਂ ਹੁੰਦੀਆਂ ਸੀ, ਉਹ ਖਤਮ ਹੋ ਰਹੀਆਂ ਸੀ। ਉਹਨਾਂ ਨੂੰ ਬਚਾਉਣ ਲਈ ਵੀ ਇਹ ਇਨੀਸ਼ੀਏਟਿਵ ਹੈ। ਤਾਂ ਲੋਕਾਂ ਨੂੰ ਹੁਣ ਸਮਝ ਆ ਰਹੀ ਹੈ ਕਿ ਹਸਤਸ਼ਿਲਪੀ ਵੀ ਇੱਕ ਮੇਲਾ ਹੁੰਦਾ ਹੈਗਾ, ਇਹ ਕਾਰੀਗਰ ਹੁੰਦੇ, ਇਹ ਸ਼ਿਲਪਕਾਰ ਹੁੰਦੇ ਆ, ਇਹ ਇੱਥੇ ਜਾ ਕੇ ਆਪਦਾ ਆਪਦੀ ਕਲਾ ਦਿਖਾ ਰਹੇ ਆ। ਹੁਣ ਇੱਥੇ ਲੋਕਾਂ ਨੂੰ ਅਵੇਅਰਨੈਸ ਹੋਈ ਹੈ ਸਰ।
ਜੇ ਦੇਖਿਆ ਜਾਵੇ ਵੀ ਜਿਹੜਾ ਪਤਾ ਨਹੀਂ ਲੱਗਿਆ, ਕੰਬੀਨੇਸ਼ਨ ਗਾਇਬ ਹੋਇਆ, ਇਹ ਕਿਹਦਾ ਕਾਰਨ ਹੋ ਸਕਦਾ ਕਿ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹਜੇ ਤੱਕ?
ਸਰ, ਇਹ ਇਸ ਬਠਿੰਡੇ ਵਿੱਚ ਤਾਂ ਸਰ ਦੇਖੋ ਪਹਿਲੀ ਵਾਰ ਲੱਗਿਆ, ਸੋ ਜੋ ਇਹ ਪਹਿਲ ਹੋਈ ਹੈ, ਪਹਿਲ ਤਾਂ ਹੋਈ ਹੈ ਸਰ, ਸ਼ੁਰੂਆਤ ਹੋਈ ਹੈ। ਹੁਣ ਹੋਪਫੁਲੀ ਅੱਗੇ ਅਵੇਅਰਨੈਸ ਵੀ ਆਈ ਹੈ, ਅੱਗੇ ਹੁਣ ਸ਼ਾਇਦ ਇਹ ਚੀਜ਼ਾਂ ਨਾ ਹੋਣ ਸਰ।
ਹੁਣ ਜਿਵੇਂ ਉਦਮੀ ਆਉਂਦੇ ਹੈਗੇ, ਮਹਿਲਾਵਾਂ ਵੀ ਆਉਂਦੀਆਂ ਹੈਗੀਆਂ, ਤੇ ਇਹਨਾਂ ਦੇ ਰਹਿਣ ਦਾ, ਕ- ਖਾਣ ਪੀਣ ਦਾ ਜਾਂ ਕੋਈ ਆਉਣ ਜਾਣ ਦਾ ਉਹ ਕੀ ਕਿਸ ਤਰ੍ਹਾਂ ਪ੍ਰਬੰਧ ਵਾ?
ਸਰ, ਇਹ ਜਿੰਨਾ ਵੀ ਲੋਕ ਆਏ ਹੈਗੇ, ਪਹਿਲਾਂ ਤਾਂ ਸਰਕਾਰ ਉਹਨਾਂ ਨੂੰ ਹਰ ਦਿਨ ਦਾ ਭੱਤਾ ਦੇ ਰਹੀ ਹੈ ਪੰਜ ਸੌ, ਇਹਨਾਂ ਦਾ ਆਉਣ ਜਾਣ ਦਾ ਕਿਰਾਇਆ ਸਰਕਾਰ ਦੇ ਰਹੀ ਹੈ। ਇੱਥੇ ਲੋਕ ਰਹਿ ਵੀ ਰਹੇ ਹੈ, ਇੱਥੇ ਹੀ ਰਹਿ ਰਹੇ ਹੈ। ਈਵਨ ਨਗਰ ਨਿਗਮ ਨੇ ਸਾਨੂੰ ਮੋਬਾਈਲ ਟੋਇਲਟਸ ਪ੍ਰੋਵਾਈਡ ਕਰਵਾਏ ਹੈ, ਇੱਥੇ ਵੀ ਟੋਇਲਟਸ ਹੈਗੇ। ਇਹਨਾਂ ਦਾ ਜਿੰਨਾ ਵੀ ਇਨਫਰਾਸਟ੍ਰਕਚਰ ਦੇ ਖਰਚਾ ਹੈ, ਉਹ ਸਾਰਾ ਸਾਰਾ ਭਾਰਤ ਸਰਕਾਰ ਦੁਆਰਾ ਸਪਾਂਸਰਡ ਹੈ, ਮਿਨਿਸਟਰੀ ਆਫ ਟੈਕਸਟਾਈਲ ਦੁਆਰਾ ਸਰ।
ਜੇ ਕਿਹਾ ਜਾਏ ਕਿ ਬਠਿੰਡਾ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ?
ਬਹੁਤ ਸਰ, ਬਹੁਤ ਸਰ। ਇਹ ਪੂਰਾ ਦਾ ਪੂਰਾ ਪ੍ਰੋਗਰਾਮ ਬਠਿੰਡਾ ਦੇ ਜਿਹੜੇ ਸਟੇ ਅਥਾਰਟੀਜ਼ ਹੈ, ਉਹਨਾਂ ਦੀ ਵਜ੍ਹਾ ਨਾਲ ਹੀ ਹੋਇਆ ਹੈ। ਉਹਨਾਂ ਦੇ ਬਹੁਤ ਜ਼ਿਆਦਾ ਸਹਿਯੋਗ ਹੈ। ਈਵਨ ਏਡੀਸੀ ਮੈਮ ਵੀ ਆਏ ਸੀ, ਉਹਨਾਂ ਨੂੰ ਵੀ ਬਹੁਤ ਪਸੰਦ ਆਇਆ। ਬਠਿੰਡਾ ਦਾ ਸਰ ਸੀਰੀਅਸ ਉਹਨਾਂ ਮੈਂ ਸੱਚ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਪ੍ਰੋਗਰਾਮ ਅੱਜ ਇੰਨਾ ਅੱਛਾ ਚੱਲ ਰਿਹਾ ਸਰ।
ਹੁਣ ਜਿਵੇਂ ਦੇਖਿਆ ਜਾਵੇ ਤਾਂ ਬਹੁਤ ਦੂਰੋਂ ਦੂਰੋਂ, ਜਿਵੇਂ ਜੰਮੂ ਕਸ਼ਮੀਰ ਤੋਂ ਵੀ ਹੋਰ ਵੀ ਚੱਲ ਕੇ ਜਿਹੜੀ ਮਹਿਲਾਵਾਂ ਵੀ ਪਹੁੰਚ ਗਏ, ਪਰ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਹੈਗੀਆਂ ਉਹ ਥੋੜ੍ਹਾ ਜਿਹਾ ਸੋਚਦੀਆਂ ਵੀ ਬਾਹਰ ਜਾਣਾ ਹੈਗਾ, ਕੋਈ ਇਸ ਤਰ੍ਹਾਂ ਰਿਸਕ ਨਾ ਹੋਵੇ, ਇਸ ਤਰ੍ਹਾਂ ਦਾ ਕੋਈ?
ਨਹੀਂ ਸਰ, ਇਹੋ ਜਿਹਾ ਕੋਈ ਰਿਸਕ ਨਹੀਂ ਹੈ। ਉਹਨਾਂ ਦਾ ਡਰ ਤੋੜਨ ਵਾਸਤੇ ਹੀ ਇੱਥੇ ਇਹ ਪ੍ਰੋਗਰਾਮ ਹੋਇਆ। ਤੁਸੀਂ ਹੁਣ ਦੇਖੋਗੇ, ਤੁਸੀਂ ਅਗਰ ਮਹਿਲਾਵਾਂ ਨਾਲ ਗੱਲ ਕਰੋਗੇ ਜਿਹੜੇ ਦੂਰੋਂ ਆਇਆ, ਉਹ ਪੂਰਾ ਸੇਫ ਫੀਲ ਕਰ ਰਹੀ ਹੈ ਉਰੇ। ਉਹਨਾਂ ਨੂੰ ਕੋਈ ਕਿਤੇ ਉਹਦਾ ਕੋਈ ਇਹੋ ਜਿਹਾ ਕੋਈ ਖਤਰਾ ਨਹੀਂ ਹੈ। ਤੁਹਾਡੇ ਚੈਨਲ ਤੋਂ ਮੈਂ ਅਪੀਲ ਵੀ ਕਰਨਾ ਚਾਹੁੰਦਾ, ਜਿੰਨੀ ਵੀ ਮਹਿਲਾਵਾਂ ਹੈ ਉਹ ਆਪਦੇ ਘਰੋਂ ਬਾਹਰ ਨਿਕਲਣ, ਆਪਦੇ ਜਿਹੜੀ ਉਹਦੀ ਕਲਾ ਨੂੰ ਘਰ ਤੱਕ ਨਾ ਰੱਖਣ, ਸਾਰੇ ਸਾਹਮਣੇ ਲੈ ਕੇ ਆਉਣ। ਉਹਨਾਂ ਨੂੰ ਉਹਨਾਂ ਨੂੰ ਹਮੇਸ਼ਾ ਉਹਨਾਂ ਨੂੰ ਅਵੇਅਰਨੈਸ ਨਹੀਂ ਹੋਣੀ ਕਿ ਉਹਨਾਂ ਦਾ ਉਹਨਾਂ ਕੋਲ ਕੀ ਕਲਾ ਹੈਗੀ ਹੈ। ਤੁਸੀਂ ਆਓਗੇ, ਆਪਦਾ ਪ੍ਰਦਰਸ਼ਨ ਇੱਥੇ ਲਾਓਗੇ, ਲੋਕਾਂ ਨੂੰ ਸਮਝ ਆਏਗੀ। ਈਵਨ ਸਰਕਾਰ ਤਾਂ ਇਨੀਸ਼ੀਏਟ ਲਈ ਰਹੀ ਹੈ ਸਰ।
Thank you. ਇਹ ਸਨ ਕੇਸ਼ਵ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇਹ ਉਦਮੀ ਹੁੰਦੇ ਹੈਗੇ ਤੇ ਇਹਨਾਂ ਨੂੰ ਉਭਾਰਨ ਦੇ ਲਈ ਜਿਹੜੇ ਇਹ ਮੇਲੇ ਲਾਏ ਜਾਂਦੇ ਹੈਗੇ, ਕੇਂਦਰ ਸਰਕਾਰ ਦੀ ਮਦਦ ਨਾਲ ਇਹ ਮੇਲੇ ਲੱਗਦੇ ਹੈਗੇ। ਜੇ ਕਿਹਾ ਜਾਏ ਤਾਂ ਬਠਿੰਡੇ ਵਿੱਚ ਇਹ ਮੇਲਾ ਜਿਹੜਾ ਪਹਿਲੀ ਵਾਰ ਲੱਗ ਰਿਹਾ ਹੈਗਾ, ਪਰ ਇੱਥੇ ਬਹੁਤ ਸੂਬਿਆਂ ਦੇ ਜਿਹੜੇ ਕਾਰੀਗਰ ਹੈਗੇ, ਕਲਾਕਾਰ ਹੈਗੇ, ਉਹ ਪਹੁੰਚੇ ਹੈਗੇ ਤੇ ਉਹਨਾਂ ਵੱਲੋਂ ਆਪਣੇ ਆਪਣਾ ਜਿਹੜਾ ਸਮਾਨ ਹੈਗਾ, ਹਰ ਇੱਕ ਕਿਸਮ ਦਾ ਜਿਹੜਾ ਹੱਥੀਂ ਬਣਾਇਆ ਸਮਾਨ ਹੈਗਾ, ਉਹ ਇੱਥੇ ਅ, ਜਿਹੜਾ ਲਿਆਂਦਾ ਗਿਆ ਹੈਗਾ ਤੇ ਇੱਥੇ ਸੇਲ ਕੀਤੀ ਜਾ ਰਹੀ ਹੈਗੀ। ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਸ਼ਹਿਰ ਵਾਸੀਆਂ ਨੂੰ ਇੱਥੇ ਪਹੁੰਚਣ, ਬੀਬੀ ਵਾਲਾ ਰੋਡ ਐਲ I C ਦਫ਼ਤਰ ਦੇ ਸਾਹਮਣੇ, ਜਿੱਥੇ ਕਿ ਪੁਰਾਣਾ ਢਿੱਲੋਂ ਪੈਲਸ ਹੁੰਦਾ ਸੀ, ਉੱਥੇ ਪਹੁੰਚਣ ਤੇ ਇਹ ਚੀਜ਼ਾਂ ਵੀ ਅ, ਕ- ਦੇਖਣ ਵੀ ਅਤੇ ਖਰੀਦਣ ਵੀ। ਤੇ ਹੋਰ ਵੀ ਪੰਜਾਬੀਆਂ ਨੂੰ ਜਿਹੜੇ ਹੱਥੀਂ ਕੰਮ ਕਰਨ ਵਾਲੇ ਆ, ਉਹਨਾਂ ਨੂੰ ਕਿਹਾ ਜਾਂਦਾ ਹੈਗਾ ਕਿ ਉਹ ਵੀ ਇਹਨਾਂ ਨਾਲ ਤਾਲੁਕਾਤ ਕਰਨ ਤੇ ਉਹ ਆਪਣੀਆਂ ਸਟਾਲਾਂ ਉਹ ਵੀ ਲਾ ਸਕਦੇ ਆ।